ਕਿਵੇਂ ਹੈ ਜੀ ਮਾਹੌਲ, ਕਿਵੇਂ ਹੈ ਪੰਚਾਇਤੀ ਚੋਣਾਂ ਨੂੰ ਲੈ ਕੇ ਇਸ ਪਿੰਡ 'ਚ?
ਚੋਣਾਂ ਤਾਂ ਮਤਲਬ ਸਾਡੇ ਪਿੰਡ 'ਚ ਹੋਣੀਆਂ ਹੀ ਆ।
ਹਾਂ।
ਠੀਕ ਹੈ ਨਾ।
ਦਲਜੀਤ ਕੇ ਪਰਿਵਾਰ ਦਾ ਰਿਹਾ ਕਦੇ ਇੰਟਰਸਟ ਪਿੰਡ ਦੀ ਪੰਚਾਇਤ 'ਚ?
ਹਾਂਜੀ, ਰਿਹਾ ਸੀਗਾ।
ਅੱਛਾ
ਪਿਛਲੀ ਵਾਰੀ ਦਿਲਜੀਤ ਦੋਸਾਂਝ ਦੇ ਚਾਚਾ ਜੀ ਮਤਲਬ ਸਰਪੰਚੀ ਦੇ ਕੈਂਡੀਡੇਟ ਸੀਗੇ ਤੇ ਮੈਂ ਵੀ ਕੈਂਡੀਡੇਟ ਸੀਗਾ।
ਅੱਛਾ,
ਕੋਈ
ਬੜੀ ਵੱਡੀ ਗੱਲ ਹੋਊਗੀ ਮੈਨੂੰ ਲੱਗਦਾ ਕਿ ਦਿਲਜੀਤ ਦੋਸਾਂਝ ਦੇ ਚਾਚੇ ਹੁਣਾਂ ਨੂੰ ਹਰਾਇਆ ਫਿਰ ਤੁਸੀਂ ਹੈਂ।
ਨਹੀਂ, ਚਲੋ ਇੱਦਾਂ ਨਹੀਂ ਮੈਂ ਕਹਿੰਦਾ, ਇੱਦਾਂ ਨਹੀਂ ਕਹਿੰਦਾ, ਕਿਸੇ ਨੇ ਤਾਂ ਮਤਲਬ ਹਾਰਨਾ ਹੀ ਸੀ।
ਚਲੋ ਇਹ ਤਾਂ ਹਾਰ ਜਿੱਤ ਤਾਂ ਹਾਂ।
ਦੋਸਾਂਝਾਂ ਵਾਲਾ ਨਾਮ ਦਿਲਾਂ ਉੱਤੇ ਲਿਖਿਆ, ਖਸਾ ਜੋ ਲੱਗ ਜੂ ਮਟਾਉਣ ਵਾਸਤੇ। ਪੈਸੇ ਪੂਸੇ ਬਾਰੇ ਵੀ ਸੋਚੇ ਦੁਨੀਆ, ਜੱਟ ਪੈਦਾ ਹੋਇਆ ਵਾ ਛਾਉਣ ਵਾਸਤੇ।
ਹਾਂ।
ਕਹਿੰਦੇ ਇਹ ਦਿਲਜੀਤ ਦਾ ਭਤੀਜਾ ਆ, ਕਹਿੰਦੇ ਇਹਨਾਂ ਹੈਲੋ ਹਾਈ ਕਰੀ ਰੱਖੋ। ਦਿਲਜੀਤ ਦਾ ਭਤੀਜਾ ਕਹਿੰਦੇ ਇਹਨੂੰ ਬੁਲਾਓ ਬੁਲਾਓ ਬੁਲਾਓ।
ਅੱਛਾ, ਇਸ ਵੇਲੇ ਅਸੀਂ ਦਿਲਜੀਤ ਦੋਸਾਂਝ ਦੇ ਪਿੰਡ ਦੋਸਾਂਝ ਕਲਾਂ ਦੇ ਵਿੱਚ ਮੌਜੂਦ ਹਾਂ। ਇਸ ਪਿੰਡ ਦੇ ਵਿੱਚ ਪੰਚਾਇਤੀ ਚੋਣਾਂ ਨੂੰ ਲੈ ਕੇ ਕੀ ਮਾਹੌਲ ਹੈ, ਦਿਲਜੀਤ ਦੋਸਾਂਝ ਦੇ ਪਿੰਡ ਦੇ ਵਿੱਚ ਕਿੰਨੀ ਡਿਵੈਲਪਮੈਂਟ ਹੋਈ ਹੈ, ਦਿਲਜੀਤ ਦੋਸਾਂਝ ਦਾ ਇਸ ਪਿੰਡ ਦੇ ਵਿੱਚ ਕੀ ਯੋਗਦਾਨ ਰਿਹਾ, ਸਾਰੀਆਂ ਗੱਲਾਂ ਬਾਤਾਂ ਕਰਾਂਗੇ, ਤੁਹਾਨੂੰ ਪਿੰਡ ਦਿਖਾਵਾਂਗੇ। ਪਰ ਉਸ ਤੋਂ ਪਹਿਲਾਂ ਦਿਲਜੀਤ ਦੋਸਾਂਝ ਹੋਣਾ ਦਾ ਤੁਹਾਨੂੰ ਘਰ ਦਿਖਾਉਂਦੇ ਹਾਂ, ਜਿੱਥੇ ਦਿਲਜੀਤ ਦੋਸਾਂਝ ਦਾ ਬਚਪਨ ਬੀਤਿਆ ਔਰ ਇਸ ਤੋਂ ਬਾਅਦ ਦਿਲਜੀਤ ਦੋਸਾਂਝ ਆਪਣੇ ਨਾਨਕੇ ਚਲੇ ਗਏ। ਤਾਂ ਦਸਵੀਂ ਤੱਕ ਦਿਲਜੀਤ ਦੋਸਾਂਝ ਇਸ ਘਰ ਦੇ ਵਿੱਚ ਰਹੇ, ਇੱਥੇ ਰਿਆਜ਼ ਕੀਤਾ, ਇੱਥੇ ਮਿਹਨਤ ਕੀਤੀ, ਤਾਂ ਬਚਪਨ ਜਿਹੜਾ ਦਿਲਜੀਤ ਦੋਸਾਂਝ ਦਾ ਇਸ ਘਰ ਦੇ ਵਿੱਚ ਬੀਤਿਆ। ਪਿੰਡ ਦੀ ਡਿਵੈਲਪਮੈਂਟ ਦਿਖਾਉਣ ਤੋਂ ਪਹਿਲਾਂ ਤਾਂ ਪਹਿਲਾਂ ਤੁਹਾਨੂੰ ਘਰ ਦਿਖਾਉਂਦੇ ਹਾਂ ਦਿਲਜੀਤ ਦੋਸਾਂਝ ਹੋਣਾ ਦਾ ਕਿਹੋ ਜਿਹਾ, ਕਿਉਂਕਿ ਅੱਜ ਵੀ ਇਹ ਘਰ ਉਵੇਂ ਦਾ ਉਵੇਂ ਬਣਿਆ ਹੋਇਆ। ਤਾਂ ਇੱਥੇ ਹੀ ਅ, ਦਿਲਜੀਤ ਦੋਸਾਂਝ ਹੋਣਾ ਦਾ ਬਚਪਨ ਬੀਤਿਆ, ਇੱਥੇ ਹੀ ਉਹਨਾਂ ਦੇ ਫਾਦਰ ਰਹਿੰਦੇ ਹੁੰਦੇ ਸੀਗੇ। ਤਾਂ ਇਹ ਇੱਕ ਜੁਆਇੰਟ ਘਰ ਹੈਗਾ ਜਿੱਥੇ ਦਿਲਜੀਤ ਦੋਸਾਂਝ ਔਰ ਉਹਨਾਂ ਦੇ ਚਾਚਾ ਜੀ ਹੁਣੀ ਰਹਿੰਦੇ ਹੁੰਦੇ ਸੀਗੇ। ਤਾਂ ਇਸ ਵੇਲੇ ਘਰ ਦੇ ਵਿੱਚ ਉਹਨਾਂ ਦਾ ਪਰਿਵਾਰਕ ਮੈਂਬਰ ਤਾਂ ਕੋਈ ਨਹੀਂ, ਪਰ ਫਿਰ ਵੀ ਅ, ਪਿੰਡ ਦੇ ਹੀ ਲੋਕ ਇਸ ਘਰ ਦੇ ਵਿੱਚ ਰਹਿੰਦੇ ਨੇ, ਜਿਨ੍ਹਾਂ ਦੇ ਕੋਲ ਚਾਬੀਆਂ ਹੈਗੀਆਂ ਨੇ ਤਾਂ ਉਹ ਘਰ ਦਾ ਰੱਖ ਰਖਾਅ ਕਰਦੇ ਨੇ। ਤਾਂ ਇਹ ਦੋ ਘਰ ਹੈਗੇ ਨੇ, ਜੁਆਇੰਟ ਘਰ ਬਣਿਆ ਹੋਇਆ ਇਹ। ਤਾਂ ਇਹੀ ਉਹ ਘਰ ਹੈ ਜਿੱਥੇ ਦਿਲਜੀਤ ਦੋਸਾਂਝ ਹੋਣਾ ਨੇ ਜਿਹੜਾ ਆਪਣਾ ਅ, ਬਚਪਨ ਜਿਹੜਾ ਉਹ ਬਿਤਾਇਆ। ਉਸ ਤੋਂ ਬਾਅਦ ਦਿਲਜੀਤ ਦੋਸਾਂਝ ਜਿਹੜੇ ਨੇ ਲੁਧਿਆਣੇ ਚਲੇ ਗਏ ਔਰ ਲੁਧਿਆਣੇ ਤੋਂ ਬਾਅਦ ਦਿਲਜੀਤ ਦੋਸਾਂਝ ਹੁਣੀ ਉਹ ਵੱਡਾ ਸੁਪਰਸਟਾਰ ਬਣਿਆ ਜਿਸ ਦੀ ਅੱਜ ਪੂਰੀ ਦੁਨੀਆ ਦੇ ਵਿੱਚ ਇਸ ਵੇਲੇ ਚਰਚਾ ਹੋ ਰਹੀ ਹੈ। ਇਹੀ ਉਹ ਪਿੰਡ ਹੈ, ਇਹੀ ਉਹ ਘਰ ਹੈ ਜਿੱਥੋਂ ਦਿਲਜੀਤ ਦੋਸਾਂਝ ਨੇ ਆਪਣਾ ਸਫ਼ਰ ਸ਼ੁਰੂ ਕੀਤਾ ਔਰ ਉਸ ਤੋਂ ਬਾਅਦ ਜਾ ਕੇ ਜਿਹੜਾ ਪੂਰੀ ਦੁਨੀਆ ਦੇ ਵਿੱਚ ਜਿੱਥੇ ਆਪ ਦਾ ਸਿੱਕਾ ਕਾਇਮ ਕੀਤਾ, ਉੱਥੇ ਹੀ ਇਸ ਪਿੰਡ ਦਾ ਵੀ ਸਿੱਕਾ ਕਾਇਮ ਕੀਤਾ। ਤਾਂ ਸਾਡੇ ਨਾਲ ਸਰਪੰਚ ਸਾਹਿਬ ਮੌਜੂਦ ਹੈਗੇ ਨੇ, ਇਹ ਸਾਨੂੰ ਜਾਣਕਾਰੀ ਦੇਣਗੇ, ਦਿਲਜੀਤ ਦੋਸਾਂਝ ਹੋਣਾ ਬਾਰੇ ਵੀ ਦੱਸਣਗੇ ਔਰ ਪਿੰਡ ਦੀ ਡਿਵੈਲਪਮੈਂਟ ਬਾਰੇ ਵੀ ਦੱਸਣਗੇ ਕਿ ਪਿੰਡ ਦੇ ਵਿੱਚ ਪਿਛਲੇ ਪੰਜਾਂ ਸਾਲਾਂ ਦੇ ਵਿੱਚ ਕਿੰਨਾ ਕੁ ਵਿਕਾਸ ਹੋਇਆ ਔਰ ਪਿੰਡ ਦੇ ਵਿੱਚ ਪੰਚਾਇਤੀ ਚੋਣਾਂ ਨੂੰ ਲੈ ਕੇ ਕੀ ਮਾਹੌਲ ਚਾਲ ਹੈ। ਤਾਂ ਸਰਪੰਚ ਸਾਹਿਬ, ਬਹੁਤ ਬਹੁਤ ਧੰਨਵਾਦ ਜੀ, ਤੁਸੀਂ ਸਮਾਂ ਕੱਢਿਆ।
ਬਹੁਤ ਖੁਸ਼ੀ ਦੀ ਗੱਲ ਹੈ ਕਿ ਤੁਸੀਂ ਸਾਡੇ ਪਿੰਡ ਮਤਲਬ ਚੱਲ ਕੇ ਆਏ ਆ, ਦਿਲਜੀਤ ਦੋਸਾਂਝ ਦੇ ਘਰ ਖੜ੍ਹੇ ਹਾਂ।
ਹੂੰ
ਸਾਡਾ ਸਿਰ ਜਿਹੜਾ ਆ ਬਹੁਤ ਉੱਚਾ ਹੁੰਦਾ ਆ, ਕਿਉਂਕਿ ਦਿਲਜੀਤ ਦੋਸਾਂਝ ਨੇ ਦੁਨੀਆ ਭਰ ਦੇ ਵਿੱਚ ਆਪਣਾ ਨਾਮ, ਆਪਣੇ ਪਿੰਡ ਦਾ ਨਾਮ ਜਿਹੜਾ ਉਹ ਪੂਰਾ ਸਿਰੇ 'ਤੇ ਕੱਢ ਦਿੱਤਾ।
ਹੂੰ ਹਾਂ ਹੂੰ ਮੈਨੂੰ ਦੱਸਿਓ ਇੱਕ ਵਾਰੀ ਕਿ ਇੱਥੇ ਕੌਣ ਕੌਣ ਰਹਿੰਦਾ ਸੀਗਾ ਇਸ ਘਰ ਦੇ ਵਿੱਚ?
ਇੱਥੇ ਉਹਨਾਂ ਦੇ ਡੈਡੀ ਅਤੇ ਫੈਮਿਲੀ ਪਹਿਲਾਂ ਇੱਥੇ ਰਹਿੰਦੀ ਸੀ।
ਅੱਛਾ,
ਬਚਪਨ ਦੇ ਵਿੱਚ ਉਹਨਾਂ ਨੇ ਦਸਵੀਂ ਜਿਹੜੀ ਆ ਇੱਥੇ ਪਿੰਡੋਂ ਹੀ, ਮਤਲਬ ਸਾਡੇ ਢਾਹਾਂ ਕਲੇਰਾਂ ਸਕੂਲ ਆ, ਉੱਥੋਂ ਦਸਵੀਂ ਕੀਤੀ ਆ ਅਤੇ ਉਸ ਤੋਂ ਬਾਅਦ ਉਹ ਆਪਣੇ ਨਾਨਕੇ ਪਿੰਡ ਮਤਲਬ ਲੁਧਿਆਣੇ ਆਪਣੇ ਮਾਮਾ ਜੀ ਕੋਲ ਚਲ ਗਏ ਅਤੇ ਉੱਥੇ ਉਹਨਾਂ ਨੇ ਆਪਣਾ ਜਿਹੜਾ ਉਹ ਜਿਹੜਾ ਰਿਆਜ਼ ਸ਼ੁਰੂ ਕੀਤਾ ਸੀਗਾ ਮਤਲਬ।
ਠੀਕ ਹੈ। ਹਾਂ, ਅੱਛਾ, ਹਾਂ, ਅੱਛਾ। ਹੁਣ ਫਿਰ ਇਸ ਘਰ ਦੇ ਵਿੱਚ ਆਉਂਦਾ ਜਾਂਦਾ ਕੋਈ?
ਉਹਨਾਂ ਦੇ ਚਾਚਾ ਜੀ ਪਿੱਛੇ ਦਸੰਬਰ ਦੇ ਵਿੱਚ ਐਕਸਪਾਇਰ ਹੋ ਗਏ ਅਤੇ ਚਾਚੀ ਜੀ ਫਿਰ ਅਤੇ ਉਹਨਾਂ ਦੀ ਜਿਹੜੀ ਹੈਗੀ ਆ ਭੈਣ ਮਤਲਬ, ਅਤੇ ਉਹ ਰਹਿੰਦੇ ਹੈਗੇ ਆ ਮਤਲਬ ਇੰਗਲੈਂਡ ਅਤੇ ਉੱਥੇ ਚਲ ਗਏ ਆ ਅਤੇ ਇਹਨਾਂ ਦੀ ਆਪਣੇ ਜਿਹੜੇ ਹੈਗੇ ਆ ਡੈਡੀ ਉਹ ਵੀ ਬਾਹਰ ਗਏ ਵਾ ਇਸ ਵੇਲੇ।
ਹਾਂ ਹਾਂ ਹੂੰ ਹਾਂ ਹਾਂ, ਅੱਛਾ, ਠੀਕ ਹੈ। ਅੱਛਾ, ਇਹ ਫਿਰ ਦਿਲਜੀਤ ਦੋਸਾਂਝ ਦੇ ਫਾਦਰ ਰਹਿੰਦੇ ਹੁੰਦੇ ਸੀਗੇ ਪਹਿਲਾਂ ਇੱਥੇ?
ਹਾਂਜੀ ਹਾਂਜੀ, ਫਾਦਰ ਸਾਹਿਬ ਇੱਥੇ ਰਹਿੰਦੇ ਹੁੰਦੇ ਸੀਗੇ ਅਤੇ ਲੁਧਿਆਣੇ ਵੀ ਰਹਿੰਦੇ ਹੁੰਦੇ ਸੀ, ਇੱਥੇ ਵੀ ਰਹਿੰਦੇ ਸੀ।
ਅੱਛਾ, ਇਹ ਫਿਰ ਇੱਕ ਚਾਚਾ ਜੀ ਦਾ ਘਰ ਆ ਤੇ ਇੱਕ ਦਿਲਜੀਤ ਹੋਣਾ ਦਾ ਘਰ ਸੀਗਾ।
ਹਾਂਜੀ, ਘਰ ਤਾਂ ਸਾਂਝਾ ਹੀ ਆ, ਮਤਲਬ ਜਿੱਦਾਂ ਰੱਖ ਲਾ ਚਲੋ ਇੱਧਰ ਵੱਖ ਹੁੰਦਾ ਹੀ ਆ ਘਰਾਂ 'ਚ ਵੀ ਕਮਰੇ।
ਹਾਂ ਹਾਂ, ਮੈਨੂੰ ਲੱਗਦਾ ਇਹ ਇਹ ਨਾਲ ਹੀ ਜੁਆਇੰਟ ਸੀਗਾ ਹਨਾ ਘਰ, ਇਹ ਤਾਲਾ ਲੱਗਾ ਹੋਇਆ ਇਹਨੂੰ।
ਹਾਂਜੀ ਹਾਂਜੀ, ਜੁਆਇੰਟ, ਹਾਂਜੀ ਹਾਂਜੀ, ਹਾਂ ਹਾਂ, ਬਿਲਕੁਲ ਬਿਲਕੁਲ ਜੀ।
ਠੀਕ ਹੈ, ਤਾਂ ਫਿਰ ਦਿਲਜੀਤ ਦੋਸਾਂਝ ਆਉਂਦੇ ਨੇ ਆਪਣੇ ਇਸ ਘਰ ਦੇ ਵਿੱਚ?
ਹਾਂਜੀ ਹਾਂਜੀ, ਆਉਂਦੇ ਆਉਂਦੇ ਰਹਿੰਦੇ ਆ ਜੀ ਉਹ, ਅਤੇ ਤਕਰੀਬਨ ਉਹ ਇੱਦਾਂ ਆ ਵੀ ਉਹਨਾਂ ਦਾ ਟਾਈਮ ਹੀ ਬਹੁਤ ਘੱਟ ਆ, ਬਿਜੀ ਸ਼ਡਿਊਲ ਹੋਣ ਕਰਕੇ, ਅਤੇ ਆਉਂਦੇ ਰਹਿੰਦੇ, ਉਹਦਾ ਪਿੰਡ ਇਨ ਟੱਚ ਰਹਿੰਦੇ ਆ।
ਅੱਛਾ, ਹਾਂ, ਅੱਛਾ, ਯਾਦ ਹੈ ਕਦੋਂ ਆਏ ਨੇ ਲਾਸਟ, ਕਦੋਂ ਪਿੰਡ ਦੇ ਵਿੱਚ ਲੱਗਾ ਸੀਗਾ ਗੇੜਾ ਉਹਨਾਂ ਦਾ?
ਹਾਂ, ਉਹਨਾਂ ਦਾ ਪਿੱਛੇ ਜਿਹਾ ਲਵਲੀ ਸ਼ੋਅ ਹੋਇਆ ਸੀਗਾ ਹੈ ਨਾ, ਉਦੋਂ ਮਤਲਬ ਇੱਥੇ ਆਏ ਸੀਗੇ ਇਸ ਪਿੰਡ ਦੇ ਵਿੱਚ, ਅਤੇ ਉਹਨਾਂ ਨੇ ਜਿਨ੍ਹਾਂ ਜਿਨ੍ਹਾਂ ਨੇ ਦੇਖਿਆ ਇੱਕਦਮ ਰਸ਼ ਇੰਨਾ ਪੈ ਗਿਆ ਸੀਗਾ ਕਿ ਉਹਨਾਂ ਨੂੰ ਜਾਣੀ ਕਿ ਰੱਖ ਲਾ ਵੀ ਬਹੁਤ ਬਿਜੀ, ਰਸ਼ ਜ਼ਿਆਦਾ ਪੈ ਗਿਆ ਸੀਗਾ।
ਅੱਛਾ, ਹਾਂ ਹਾਂ, ਸਾਂਭਣਾ ਔਖਾ ਹੋ ਜਾਂਦਾ ਮੈਨੂੰ ਲੱਗਦਾ ਇੱਥੇ, ਫਿਰ ਪਤਾ ਵੀ ਨਹੀਂ ਲੱਗਦਾ ਹੋਣਾ ਕਿ ਦਿਲਜੀਤ ਆ ਰਹੇ ਨੇ।
ਹਾਂਜੀ ਹਾਂਜੀ, ਦੱਸਦੇ ਨਹੀਂ, ਜੇ ਬਿਨਾਂ ਦੱਸਿਆ ਨਹੀਂ ਇੱਥੇ ਮਤਲਬ ਉਹਨਾਂ ਨੂੰ ਮਿਲ ਹੁੰਦਾ, ਅਤੇ ਜੇ ਦੱਸੇ ਤੇ ਤਾਂ ਫਿਰ ਮੈਂ ਕਹਿੰਦਾ ਆਲੇ ਦੁਆਲੇ ਦੇ ਪਿੰਡਾਂ ਦੇ ਵੀ ਆ ਜਾਣੇ।
ਹਾਂ ਹਾਂ
ਬਾਅਦ ਵਿੱਚ ਵੀ ਮੈਂ ਤੁਹਾਨੂੰ ਦੱਸਦਾ, ਜਦੋਂ ਪਿਛਲੀ ਵਾਰੀ ਆਏ ਸੀਗੇ ਉਹ ਆ ਕੇ ਚਲੇ ਗਿਆ ਸੀਗਾ, ਦੂਸਰੇ ਪਿੰਡਾਂ ਤੋਂ ਮੈਨੂੰ ਜਦੋਂ ਉਹਨਾਂ ਨੂੰ ਪਤਾ ਲੱਗਾ ਸੀ ਤਾਂ ਉਹ ਮੈਨੂੰ ਪੁੱਛਦੇ ਸੀ ਵੀ ਦਿਲਜੀਤ ਦੋਸਾਂਝ ਨੂੰ ਮਿਲਣ ਆਇਆ, ਤੇ ਮੈਂ ਕਿਹਾ ਜੀ ਉਹ ਤਾਂ ਹੁਣ ਆ ਕੇ ਚਲੇ ਗਏ।
ਹਾਂ, ਅੱਛਾ ਅੱਛਾ, ਮਗਰੋਂ ਲੇਟ ਪਤਾ ਲੱਗਾ।
ਹਾਂ ਹਾਂਜੀ ਹਾਂਜੀ
ਅੱਛਾ, ਇਹ ਫਿਰ ਘਰ ਉਵੇਂ ਦਾ ਉਵੇਂ ਹੀ ਰੱਖਿਆ ਮੈਨੂੰ ਲੱਗਦਾ ਉਹਨਾਂ ਨੇ, ਹਨਾ, ਕਿ ਬਦਲਿਆ ਕੁਛ ਇਹਨੂੰ?
ਹਾਂ, ਇਹ ਨਹੀਂ ਚਲੋ ਪਹਿਲੇ ਦੀ ਤਰ੍ਹਾਂ ਹੀ ਰੱਖਿਆ ਜੀ ਉਹਨਾਂ।
ਅੱਛਾ, ਪਹਿਲੇ ਦੀ ਤਰ੍ਹਾਂ ਹੀ ਆ। ਮੈਨੂੰ ਲੱਗਦਾ ਕਿ ਜਿਵੇਂ ਫਿਰ ਜਿਵੇਂ ਜਿਵੇਂ ਨਾਮ ਉੱਚਾ ਹੁੰਦਾ ਜਾਂਦਾ, ਮੈਨੂੰ ਲੱਗਦਾ ਪਿੰਡ ਵਾਲਿਆਂ ਦਾ ਵੀ ਸੀਨਾ ਚੌੜਾ ਹੁੰਦਾ ਹੋਊਗਾ।
ਹਾਂ, ਮੈਂ ਕਿਹਾ ਜੀ ਪੁੱਛੋ ਨਾ, ਮਤਲਬ ਅਸੀਂ ਸਾਡਾ ਮਾਣ ਨਾਲ ਸਿਰ ਉੱਚਾ ਹੁੰਦਾ ਮਤਲਬ।
ਹਾਂ ਹਾਂ
ਹਾਂ, ਜਦੋਂ ਦਿਲਜੀਤ ਦੋਸਾਂਝ ਦੇ ਅਸੀਂ ਜੇ ਸਾਨੂੰ ਪੁੱਛਦੇ ਸਾਡਾ ਪਿੰਡ ਕਿਹੜਾ, ਦੋਸਾਂਝ ਕਲਾਂ, ਜਦੋਂ ਕਹਿੰਦੇ ਦਿਲਜੀਤ ਦੋਸਾਂਝ, ਉਸ ਵੇਲੇ ਧਰਤੀ ਨਾਲੋਂ ਸਾਡਾ ਸਿਰ ਹੋਰ ਉੱਚਾ ਹੋ ਜਾਂਦਾ ਮਤਲਬ।
ਹਾਂ।
ਹਾਂ
ਅੱਛਾ, ਵੈਸੇ ਫਿਰ ਤੁਹਾਡੀ ਤਾਂ ਚਲੋ ਜਦੋਂ ਮੈਨੂੰ ਲੱਗਦਾ ਤੁਸੀਂ ਦੇਖਦੇ ਹੋਵੋਗੇ ਉਦੋਂ ਤਾਂ ਬਚਪਨ ਦੇ ਵਿੱਚ ਹੋਊਗਾ ਦਿਲਜੀਤ ਹਨਾ ਛੋਟਾ ਹੁੰਦਾ, ਯਾਦ ਆਉਂਦੀਆਂ ਨੇ ਉਹ ਗੱਲਾਂ ਜਾਂ ਕਦੇ ਉਦੋਂ ਕਿਸੇ ਨੇ ਸੋਚਿਆ ਕਿ ਇਹ ਜਿਹੜਾ ਛੋਟਾ ਜਿਹਾ ਬੱਚਾ ਗਲੀਆਂ 'ਚ ਖੇਡਦਾ ਇਹ ਦੁਨੀਆ ਦੇ ਵਿੱਚ ਨਾਮ ਚਮਕਾਊ ਸਾਡੇ ਪਿੰਡ ਦਾ?
ਹਾਂ, ਬਿਲਕੁਲ ਬਿਲਕੁਲ। ਦੇਖ ਦੇਖੋ ਜੀ, ਇਹ ਪਰਮਾਤਮਾ ਦੇ ਸਾਰੇ ਹੱਥ ਵੱਸ ਆ, ਅਤੇ ਬੰਦਾ ਸੋਚਦਾ ਤਾਂ ਬਹੁਤ ਕੁਛ ਆ, ਪਰ ਇੰਨਾ ਹੋ ਸਕਦਾ ਨਾ ਸੋਚਿਆ ਹੋਊਗਾ ਜਿੰਨਾ ਮਤਲਬ ਉਹਨਾਂ ਨੇ ਉਹਨਾਂ ਦਾ ਨਾਂ ਕਮਾ ਹੋ ਗਿਆ ਜੀ।
ਹਾਂ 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 ਹਾਂ। ਹੁਣ ਫਿਰ ਜਿਵੇਂ ਪੰਚਾਇਤੀ ਚੋਣਾਂ ਆ ਗਈਆਂ, ਵੈਸੇ ਤਾਂ ਪਿੰਡ ਬਹੁਤ ਵਧੀਆ ਅ, ਲੱਗ ਰਿਹਾ ਦੇਖਣ ਨੂੰ ਹਨਾ, ਤਾਂ ਕਾਫੀ ਡਿਵੈਲਪਮੈਂਟ ਵੀ ਹੋਈ ਹੋਊਗੀ।
ਹਾਂ, ਦੱਸ। ਹਾਂਜੀ,
ਕਿਵੇਂ ਹੈ ਜੀ ਮਾਹੌਲ, ਕਿਵੇਂ ਹੈ ਪੰਚਾਇਤੀ ਚੋਣਾਂ ਨੂੰ ਲੈ ਕੇ ਇਸ ਪਿੰਡ 'ਚ?
ਦੇਖੋ ਚੋਣਾਂ ਦਾ ਚੋਣਾਂ ਤਾਂ ਮਤਲਬ ਸਾਡੇ ਪਿੰਡ 'ਚ ਹੋਣੀਆਂ ਹੀ ਆ, ਠੀਕ ਹੈ ਨਾ?
ਹਾਂ ਹਾਂ
ਤੇ ਬਾਕੀ ਉਮੀਦ ਆ ਵੀ ਜਿਹੜੇ ਕੈਂਡੀਡੇਟ ਹੈਗੇ ਆ, ਜੋ ਇਸ ਵੇਲੇ ਸਰਪੰਚੀ ਦੇ ਖੜੇ ਆ, ਵਧੀਆ ਸੋਹਣੇ ਕੈਂਡੀਡੇਟ ਆ।
ਹਾਂ ਹਾਂ ਠੀਕ ਹੈ, ਹਾਂ
ਕੋਈ ਵੀ ਆ ਜਾਏ, ਕੋਈ ਵੀ ਆ ਜਾਏ, ਪੂਰਾ ਮਤਲਬ ਜਿਹੜਾ ਉਹ ਪਿੰਡ ਵੱਲ ਧਿਆਨ ਦੇਣਗੇ।
ਹਾਂ
ਇੱਕ ਕੈਂਡੀਡੇਟ ਤਾਂ ਜਿਹੜਾ ਸਾਡਾ ਪਿਛਲੀ ਪੰਚਾਇਤ ਦੇ ਵਿੱਚ ਮੈਂਬਰ ਪੰਚਾਇਤ ਵੀ ਰਿਹਾ ਔਰ ਪੂਰਾ ਮਤਲਬ ਉਹਨਾਂ ਨੇ ਸਾਡੇ ਨਾਲ ਸਾਥ ਦਿੱਤਾ।
ਅੱਛਾ, ਹਾਂ
ਉਹਦੇ ਇਹ ਕੰਮ ਕੰਮਾਂ ਕਾਰਾਂ ਦੇ ਵਿੱਚ ਕਾਫੀ, ਜਿੱਦਾਂ ਰੱਖ ਲਾ ਵੀ ਆਹ ਦਰਵਾਜ਼ਾ ਆ ਨਾ, ਇਹਦੇ ਵਿੱਚ ਪਬਲਿਕ ਲਾਇਬ੍ਰੇਰੀ ਵੀ ਮਤਲਬ ਚੱਲਦੀ ਆ।
ਹਾਂ ਠੀਕ ਹੈ, ਅੱਛਾ।
ਅਤੇ ਇਹਨੂੰ ਬਣਾਉਣ ਲਈ ਜਾਂ ਜਿਸ ਤਰ੍ਹਾਂ ਛੱਪੜਾਂ ਦਾ ਕੰਮ ਹੋਇਆ ਜਾਂ ਉਹ, ਕਿਉਂਕਿ ਉਹਨਾਂ ਦਾ ਪ੍ਰੋਫੈਸ਼ਨਲ ਇਸ ਤਰ੍ਹਾਂ ਦਾ ਆ, ਉਹ ਠੇਕੇਦਾਰ ਆ, ਮਤਲਬ ਕੰਮਕਾਰ ਜਿਹੜੇ ਆ ਉਹ ਜਿੱਦਾਂ ਮਕਾਨਾਂ ਦਾ ਕਰਾਉਂਦੇ ਆ, ਕੋਠੀਆਂ ਦਾ ਕਰਦੇ ਆ।
ਹਾਂ, ਠੀਕ ਹੈ, ਹਾਂ
ਇਸ ਕਰਕੇ ਉਹਨਾਂ ਦਾ ਕਾਫੀ ਯੋਗਦਾਨ ਮਤਲਬ ਰਿਹਾ, ਉਹਨੇ ਬਹੁਤ ਕੋਆਪਰੇਟ ਕੀਤਾ ਅਤੇ ਇਸ ਵਾਰੀ ਵੀ ਉਹ ਮਤਲਬ ਕੈਂਡੀਡੇਟ ਆ।
ਹਾਂ ਹਾਂ ਹਾਂ
ਅਸੀਂ ਕਹਿੰਦੇ ਹਾਂ ਠੀਕ ਆ, ਵਧੀਆ, ਜੇ ਉਹ ਆ ਜਾਣਗੇ ਤਾਂ ਹੋਰ ਉਹਨਾਂ ਨੂੰ ਪਿਛਲੇ ਕੰਮ ਦਾ ਵੀ ਤਜਰਬਾ ਹੈਗਾ ਆ ਅਤੇ ਜਿਹੜੇ ਰਹਿੰਦੇ ਕੰਮ ਆ ਅਧੂਰੇ ਉਹ ਵੀ ਪੂਰੇ ਕਰਾਉਣਗੇ।
ਹਾਂ।
ਕੋਈ ਵੀ ਆ ਜਾਏ।
ਦਲਜੀਤ ਕੇ ਪਰਿਵਾਰ ਦਲਜੀਤ ਕੇ ਪਰਿਵਾਰ ਦਾ ਰਿਹਾ ਕਦੇ ਇੰਟਰਸਟ ਪਿੰਡ ਦੀ ਪੰਚਾਇਤ 'ਚ?
ਹਾਂਜੀ, ਰਿਹਾ ਸੀਗਾ।
ਅੱਛਾ
ਪਿਛਲੀ ਵਾਰੀ ਦਿਲਜੀਤ ਦੋਸਾਂਝ ਦੇ ਚਾਚਾ ਜੀ ਮਤਲਬ ਸਰਪੰਚੀ ਦੇ ਕੈਂਡੀਡੇਟ ਸੀਗੇ ਅਤੇ ਮੈਂ ਵੀ ਕੈਂਡੀਡੇਟ ਸੀਗਾ।
ਅੱਛਾ, ਅੱਛਾ
ਚਲੋ ਮ ਜਿੱਤਣਾ ਤਾਂ ਇੱਕ ਨਹੀਂ ਸੀਗਾ ਔਰ ਬੜਾ ਤਕੜਾ ਮੁਕਾਬਲਾ, ਸਿਰਫ ਸੋਲਾਂ ਸਤਾਰਾਂ ਵੋਟਾਂ ਦੀ ਜਿੱਤ ਹੋਈ ਸੀਗੀ।
ਅੱਛਾ।
ਕੋਈ
ਬੜੀ ਵੱਡੀ ਗੱਲ ਹੋਊਗੀ ਮੈਨੂੰ ਲੱਗਦਾ ਕਿ ਦਿਲਜੀਤ ਦੋਸਾਂਝ ਦੇ ਚਾਚੇ ਹੁਣਾਂ ਨੂੰ ਹਰਾਇਆ ਫਿਰ ਤੁਸੀਂ ਹੈਂ।
ਨਹੀਂ, ਚਲੋ ਇੱਦਾਂ ਨਹੀਂ ਮੈਂ ਕਹਿੰਦਾ, ਇੱਦਾਂ ਨਹੀਂ ਕਹਿੰਦਾ, ਕਿਸੇ ਨੇ ਤਾਂ ਮਤਲਬ ਹਾਰਨਾ ਹੀ ਸੀ, ਇਹ ਨਹੀਂ ਕੋਈ ਗੱਲ।
ਚਲੋ ਇਹ ਤਾਂ ਹਾਰ ਜਿੱਤ ਤਾਂ ਹਾਂ ਹਾਂ
ਵੈਸੇ ਬੜੀ ਤਕੜੀ ਫਾਈਟ ਦਿੱਤੀ ਔਰ ਉਹ ਵੀ ਬਹੁਤ ਵਧੀਆ ਨੇਚਰ ਦੇ ਸੀ।
ਹਾਂ
ਇੱਦਾਂ ਨਹੀਂ ਕਿ ਪਿੰਡ ਦੇ ਕੰਮਾਂ ਵਾਸਤੇ ਉਹ ਟੀਚਰ ਸੀਗੇ, ਉਹ ਟੀਚਰ ਯੂਨੀਅਨ ਦੇ ਮਤਲਬ ਉਹ ਲੀਡਰ ਸੀਗੇ ਅਤੇ ਵਧੀਆ ਬੰਦੇ ਸੀ, ਇੱਦਾਂ ਦੀ ਕੋਈ ਗੱਲ ਨਹੀਂ।
ਹਾਂ ਹਾਂ ਹਾਂ
ਬਾਕੀ ਇੱਕ ਨੇ ਤਾਂ ਹੋਣਾ ਹੀ ਸੀ, ਐਡੀ ਕੋਈ ਖਾਸ ਗੱਲ ਨਹੀਂ ਆ।
ਹਾਂ ਬਿਲਕੁਲ, ਹਾਂ ਉਹ ਤਾਂ ਹੁੰਦਾ ਹੈ। ਉਦੋਂ ਡਰ ਸੀਗਾ ਵੈਸੇ ਮਨ 'ਚ ਕਿ ਦਿਲਜੀਤ ਦੋਸਾਂਝ ਹੋਣਾ ਚਾਚੇ ਨਾਲ?
ਹਾਂ, ਮੈਂ ਤਾਂ ਮੈਂ ਦੇਖੋ, ਮੈਂ ਦੋ ਹਜ਼ਾਰ ਸਤਾਰਾਂ ਦੇ ਵਿੱਚ ਬੈਂਕ ਦੇ ਵਿੱਚ ਐਜ਼ ਏ ਮੈਨੇਜਰ ਰਿਟਾਇਰ ਹੋਇਆ।
ਅੱਛਾ,
ਮੈਂ ਤਾਂ ਇਸ ਲਾਈਨ ਦੇ ਵਿੱਚ ਨਾ ਆ ਕੇ ਰਾਜੀ ਸੀ, ਪਤਾ ਨਹੀਂ ਕੋਈ ਕਿਸਮਤ ਦਾ ਕੋਈ ਚੱਕਰ ਹੋਊਗਾ, ਰੱਖ ਲਵੇ ਕੋਈ ਸੇਵਾ ਕਰਨ ਦਾ ਮੌਕਾ ਮਿਲਣਾ ਹੋਊਗਾ।
ਹਾਂ
ਮੈਂ ਸੋਚਿਆ ਨਾ ਸੀ ਇਸ ਪਾ ਇਸ ਪਾਸੇ ਦਾ, ਇਸ ਲਾਈਨ ਦਾ।
ਹਾਂ ਅੱਛਾ, ਹਾਂ ਠੀਕ ਹੈ। ਆਜੋ ਅੰਕਲ ਜੀ ਤੁਸੀਂ ਵੀ। ਤਾਂ ਕਿਵੇਂ ਲ- ਅਹ ਕਿਵੇਂ ਆ ਜੀ ਮਾਹੌਲ ਇਸ ਵਾਰ, ਕਿਵੇਂ ਇਹ ਸਰਪੰਚ ਸਾਹਿਬ ਰਹੇ ਨੇ ਪਿਛਲੇ ਪੰਜ ਸਾਲ, ਕਿਵੇਂ ਇਹਨਾਂ ਦਾ ਰਿਹਾ ਕਾਰਜਕਾਲ?
ਕਾਰਜਕਾਲ ਵਧੀਆ ਰਿਹਾ ਇਹਨਾਂ ਦਾ ਜੀ।
ਹਾਂ, ਤਾਂ ਕਿਵੇਂ ਹੁਣ ਹੁਣ ਕੀ ਲੱਗ ਰਿਹਾ ਜੀ ਮਾਹੌਲ?
ਮਾਹੌਲ ਬਹੁਤ ਵਧੀਆ ਜੀ।
ਹਾਂ, ਜਿਵੇਂ ਅਸੀਂ ਪਿੰਡਾਂ ਦੇ ਵਿੱਚ ਆਮ ਤੌਰ ਤੇ ਤਸਵੀਰਾਂ ਦੇਖਦੇ ਹਾਂ, ਕਿਤੇ ਲੱਖਾਂ ਦੀ ਬੋਲੀ ਚਲੇਗੀ, ਕਿਤੇ ਕਰੋੜਾਂ ਦੀ ਬੋਲੀ ਚਲੇਗੀ, ਉਹ ਤਾਂ ਨਹੀਂ ਮਾਹੌਲ ਇੱਥੇ?
ਨਹੀਂ, ਸਾਡੇ ਵੀ ਨਹੀਂ।
ਹਾਂ, ਦਿਲਜੀਤ ਦੋਸਾਂਝ ਹੋਣਾ ਤਾਂ ਕਿਵੇਂ ਤੁਸੀਂ ਮਿਲੇ ਹੋ ਫਿਰ ਜਦੋਂ ਕਿਤੇ ਆਏ ਸੀਗੇ ਇੱਥੇ?
ਸਾਹਿਬ ਜਦੋਂ ਵੀ ਉਹਨੇ ਮਿਲਦੇ ਸਾਨੂੰ ਤਾਂ ਮਿਲਦੇ ਆ। ਸਾਡਾ ਤਾਂ ਘਰ ਵਾਂਗ, ਸਾਡਾ ਤਾਂ ਘਰ ਵਾਲਾ ਆ।
ਗੁਆਂਢੀ ਆ ਇਹਨਾਂ ਦੇ, ਇਹਨਾਂ ਦੇ ਗੁਆਂਢੀ ਆ।
ਤੁਸੀਂ ਤਾਂ ਫਿਰ ਮੈਨੂੰ ਲੱਗਦਾ ਕਿ ਬਚਪਨ ਉਹਨਾਂ ਦਾ ਸਾਰਾ ਇੱਥੇ ਵੇਖਿਆ।
ਹਾਂਜੀ, ਬਚਪਨ ਕੋਲ ਲੋਹੜੀ ਵੀ ਅਸੀਂ ਦੇਖੀ ਆ।
ਅੱਛਾ, ਕੋਈ ਯਾਦ ਹੁੰਦੇ ਨੇ ਕਿਸੇ ਕੋਈ ਦਿਲਜੀਤ ਦੋਸਾਂਝ ਹੋਣਾ ਦੇ ਬਚਪਨ ਦੀ ਕੋਈ ਯਾਦ ਸਾਂਝੀ ਕਰਨਾ ਚਾਹੁੰਦੇ ਹੋਵੋ?
ਹਾਂਜੀ। ਮੈਂ ਹੁਣ ਇੰਨੀ ਚਿਰ ਹੋ ਗਿਆ ਬਹੁਤ।
ਹਾਂ, ਯਾ ਬੱਚਾ ਆਇਆ ਕਦੋਂ ਦਾ ਉਡੀਕ ਰਿਹਾ, ਇਹ ਗਾਣਾ ਸੁਣਾਊਗਾ ਸਾਨੂੰ ਦਿਲਜੀਤ ਦੋਸਾਂਝ ਦਾ। ਕੀ ਨਾਮ ਹੈ ਤੁਹਾਡਾ?
ਸੁਖਫਤਿਹ ਸਿੰਘ।
ਅੱਛਾ, ਕਿਹੜਾ ਗਾਣਾ ਸੁਣਾਓਗੇ ਦਿਲਜੀਤ ਦਾ?
ਦਸਾਂਝਾ ਵਾਲਾ ਨਾਮ ਦਿਲਾਂ ਉੱਤੇ ਲਿਖਿਆ।
ਅੱਛਾ, ਸੁਣਾਓ ਫਿਰ।
ਦਸਾਂਝਾ ਵਾਲਾ ਨਾਮ ਦਿਲਾਂ ਉੱਤੇ ਲਿਖਿਆ, ਖਸਾ ਜੋ ਲੱਗ ਜੂ ਮਟਾਉਣ ਵਾਸਤੇ। ਪੈਸੇ ਪੂਸੇ ਬਾਰੇ ਵੀ ਸੋਚੇ ਦੁਨੀਆ, ਜੱਟ ਪੈਦਾ ਹੋਇਆ ਵਾ ਛਾਉਣ ਵਾਸਤੇ।
ਇਹ ਬਸ ਇੰਨਾ ਕੀ ਆਉਂਦਾ।
ਅੱਛਾ, ਦਿਲਜੀਤ ਦੋਸਾਂਝ ਨੂੰ ਮਿਲਦੇ ਹੋ ਤੁਸੀਂ?
ਹਾਂਜੀ, ਇੱਕ ਵਾਰ ਮਿਲੇ ਸੀ।
ਕਦੋਂ ਮਿਲੇ ਸੀ? ਅੱਛਾ, ਕੀ ਗੱਲਬਾਤ ਹੋਈ?
ਅਮ ਬਸ ਸਤਿ ਸ਼੍ਰੀ ਅਕਾਲ, ਹੈਲੋ ਹਾਈ।
ਅੱਛਾ, ਕੀ ਕਿਹਾ ਫਿਰ ਦਿਲਜੀਤ ਨੇ?
ਅਹ ਕਹਿੰਦਾ ਤੁਸੀਂ ਕਿਵੇਂ ਠੀਕ ਹੋ? ਮੈਂ ਕਿਹਾ ਹਾਂਜੀ।
ਅੱਛਾ, ਫੇਰ ਕਦੋਂ ਤੋਂ ਸੁਣਦੇ ਹੋ ਗਾਣੇ ਤੁਸੀਂ ਉਹਨਾਂ ਦੇ?
ਬਹੁਤ ਚਿਰ ਤੋਂ।
ਕਿੱਥੇ ਮਿਲੇ ਸੀ, ਬਾਹਰ ਕਿ ਇੱਥੇ?
ਬਾਹਰ ਮਤਲਬ ਉੱਥੇ ਕੁ ਮਿਲੇ ਸੀ।
ਅੱਛਾ, ਇੱਥੇ ਘਰ ਲੱਗੇ।
ਹਾਂਜੀ।
ਅੱਛਾ, ਤੁਹਾਨੂੰ ਪਤਾ ਲੱਗ ਗਿਆ ਸੀ ਦਿਲਜੀਤ ਆਇਆ?
ਹਾਂਜੀ, ਕਿਉਂਕਿ ਰਸ਼ ਹੋਇਆ ਸੀ ਨਾ।
ਅੱਛਾ। ਅੱਛਾ, ਫੇਰ ਤੁਹਾਡਾ ਕੀ ਸ਼ੌਂਕ ਆ, ਦਿਲਜੀਤ ਵਰਗੇ ਬਣਨਾ?
ਹਾਂਜੀ।
ਅੱਛਾ, ਗਾਉਣਾ ਆਉਂਦਾ ਤੁਹਾਨੂੰ?
ਹਾਂਜੀ।
ਜਾਂਦੇ ਹੋ ਸਿੱਖਣ ਗਾਉਣਾ?
ਨਹੀਂ, ਇੰਨਾ ਨਹੀਂ, ਮਤਲਬ ਥੋੜ੍ਹਾ ਬਹੁਤ ਆਉਂਦਾ ਆ।
ਅੱਛਾ, ਜਦੋਂ ਫਿਰ ਸਕੂਲੇ ਜਾਂ ਬਾਹਰ ਕਿਸੇ ਨੂੰ ਦੱਸਦੇ ਹੋ ਕਿ ਮੈਂ ਦਿਲਜੀਤ ਦੇ ਪਿੰਡ ਦਾ, ਫਿਰ ਕੀ ਕਹਿੰਦੇ ਲੋਕ?
ਉਹ ਕਹਿੰਦੇ ਇਹ ਬਹੁਤ ਵਧੀਆ ਮੁੰਡਾ, ਕਹਿੰਦੇ ਇਹ ਦਿਲਜੀਤ ਦਾ ਭਤੀਜਾ ਆ, ਕਹਿੰਦੇ ਇਹਨਾਂ ਹੈਲੋ ਹਾਈ ਕਰੀ ਰੱਖੋ, ਜੋ ਇਹਨੂੰ ਬੁਲਾਉਣਾ ਛੱਡਤਾ।
ਹਾਂ।
ਫਿਰ ਸਾਰੇ ਮੇਰੇ ਫਰੈਂਡ ਇੱਦਾਂ ਕਹਿੰਦੇ ਆ, ਇਹਨੂੰ ਜੋ ਬੁਲਾਉਣਾ ਛੱਡਤਾ ਇਹਨੇ ਕਦੇ ਬੋਲਣਾ ਨਹੀਂ ਆਪਣੇ ਨਾਲ।
ਅੱਛਾ।
ਕਹਿੰਦੇ ਦਿਲਜੀਤ ਦਾ ਆਹ ਦਿਲਜੀਤ ਦਾ ਭਤੀਜਾ, ਕਹਿੰਦੇ ਇਹਨੂੰ ਬੁਲਾਓ ਬੁਲਾਓ ਬੁਲਾਓ।
ਅੱਛਾ, ਰੋਬ ਰਹਿੰਦਾ, ਮਤਲਬ ਦਹਿਸ਼ਤ ਪਾ ਕੇ ਰੱਖਦੇ ਤੁਸੀਂ।
ਹਾਂਜੀ।
ਹਾਂ, ਆਪ ਹੀ ਦੱਸਦੇ ਹੋ ਕਿ ਮੈਂ ਦਿਲਜੀਤ ਦਾ ਭਤੀਜਾ ਕਿ ਜਾਂ ਫਿਰ ਕੋਈ ਦੱਸਦਾ?
ਹਾਂ, ਉਹ ਕਹਿੰਦੇ ਤੂੰ ਕਿਹੜੇ ਪਿੰਡ ਤੋਂ, ਮੈਂ ਬਸ ਦੱਸ ਦਿੰਦਾ ਇੱਦਾਂ ਸਾਰਾ ਕੁਛ।
ਅੱਛਾ, ਫਿਰ ਟੋਰ ਬਣੀ ਰਹਿੰਦੀ ਤੁਹਾਡੀ।
ਹਾਂਜੀ।
ਇੱਕ ਗੀਤ ਹੋਰ ਸੁਣਾ ਦਿਓ ਫਿਰ ਦਿਲਜੀਤ ਦਾ।
ਹੋਰ ਨਹੀਂ ਬਾਹਲਾ ਆਉਂਦਾ, ਮਤਲਬ ਚੇਤਾ ਜਿਹਾ ਭੁੱਲ ਜਾਂਦਾ।
ਚੇਤਾ ਭੁੱਲ ਗਿਆ?
ਹਾਂਜੀ।
ਚੱਲ ਯਾਦ ਕਰ ਲਓ ਫਿਰ, ਮੈਂ ਦੋ ਮਿੰਟ ਸਰਪੰਚ ਸਾਹਿਬ ਨਾਲ ਗੱਲ ਕਰ ਲਾਂ। ਸਭ ਵੈਸੇ ਜੇ ਮੋਟੇ ਤੌਰ ਤੇ ਤੁਸੀਂ ਕੰਮ ਗਿਣਾਉਣੇ ਹੋਣ, ਚਲੋ ਦਿਲਜੀਤ ਦੇ ਨਾਂ ਦੇ ਨਾਲ ਤਾਂ ਪਛਾਣ ਹੈ ਹੀ ਦੋਸਾਂਝ ਕਲਾਂ ਦੀ, ਜੇਕਰ ਡਿਵੈਲਪਮੈਂਟ ਪੱਖੋਂ ਦੇਖੀਏ ਤਾਂ ਕੀ ਕੁਝ ਤੁਸੀਂ ਵੱਡੇ ਇੱਥੇ ਕੰਮ ਕਰਵਾਏ ਹੋਏ ਨੇ?
ਸਰ, ਪਹਿਲਾਂ ਤਾਂ ਮੈਂ ਤਾਂ ਚਾਹੁੰਦਾ ਸੀ ਮੈਂ ਆਪਣੇ ਮੂੰਹੋਂ ਨਾ ਹੀ ਦੱਸਦਾ, ਚੰਗੀ ਗੱਲ ਸੀ, ਕਿਸੇ ਹੋਰ ਤੇ ਪੁੱਛ ਲੈਂਦੇ।
ਹਾਂ।
ਚਲੋ ਮੈਂ ਮੋਟਾ ਜਿਹਾ ਦੱਸ ਦੇਣਾ, ਇਹ ਪਿੰਡ ਦੇ ਦੋਨਾਂ ਛੱਪੜਾਂ ਦੀ ਹਾਲਤ ਖਰਾਬ ਸੀ, ਠੀਕ ਹੈ ਨਾ?
ਹਾਂ। ਅੱਛਾ। ਹਾਂ।
ਦੋਨੋਂ ਛੱਪੜ ਥਾਪਰ ਮਾਡਲ ਅਧੀਨ ਉਹਨਾਂ ਦੀ ਜਿਹੜੀ ਕੰਸਟਰਕਸ਼ਨ ਕਰਾਈ ਆ, ਜਿਹੜੀ ਹੈਗੀ ਆ ਉਹ ਕੰਮ ਕਰਾਇਆ, ਅਤੇ ਦੋਨਾਂ ਛੱਪੜਾਂ 'ਤੇ ਹੀ ਤਕਰੀਬਨ ਈਚ ਛੱਪੜ ਈਚ ਪੁਆਇੰਟ ਤੋਂ ਪੌਣਾ ਕਿਲੋਮੀਟਰ, ਯਾਨੀ ਕਿ ਸੱਤ ਸੌ ਸੱਠ ਮੀਟਰ ਲੰਮੀ ਮਤਲਬ ਜਿਹੜੀ ਅੰਡਰਗਰਾਊਂਡ ਪਾਈਪਲਾਈਨ ਵਿਛਾ ਕੇ ਔਰ ਦੋਨਾਂ ਛੱਪੜਾਂ 'ਤੇ ਸੋਲਰ ਵਾਲੀ ਮੋਟਰ, ਪੰਜ ਹਾਰਸ ਪਾਵਰ ਦੀ ਮੋਟਰ ਉਹ ਲਗਾਈ ਗਈ ਆ, ਜਿਹਦੇ ਨਾਲ ਮਤਲਬ ਜਿਹੜਾ ਉਹ ਪਾਣੀ ਦੀ ਵੇਸਟੇਜ ਨਾ ਹੋਵੇ, ਉਸ ਪਾਣੀ ਨੂੰ ਨਾਲ ਮਤਲਬ ਜਿਹੜਾ ਸਿੰਚਾਈ ਲਈ ਵਰਤਿਆ ਜਾਵੇ।
ਹਾਂ। ਹਾਂ। ਹੂੰ। ਹਾਂ। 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 ਅੱਛਾ। ਹਾਂ।
ਇਹ ਜਿਹੜੇ ਛੱਪੜਾਂ ਦਾ ਮੇਨ ਕੰਮ ਹੋਇਆ।
ਹੂੰ।
ਤਕਰੀਬਨ ਪਿੰਡ ਦੇ ਵਿੱਚ ਅੱਸੀ ਪਰਸੈਂਟ ਜਿਹੜੀ ਆ ਇੰਟਰਲੋਕਿੰਗ ਜਿਹੜੀ ਆ ਟਾਈਲ ਲੱਗ ਚੁੱਕੀ ਆ ਅਤੇ ਪੱਚੀ ਕੁ ਪਰਸੈਂਟ ਜਿਹੜਾ ਉਹ ਸੀਵਰੇਜ ਦਾ ਕੰਮ ਵੀ ਜਿਹੜਾ ਉਹ ਹੋ ਗਿਆ ਆ ਅਤੇ ਤਕਰੀਬਨ ਹੁਣ ਚੱਲਣਾ ਸੀ, ਜਿਹਦਾ ਰੱਖ ਲਾ ਵੀ ਚਲੋ ਟਾਈਮ ਪੂਰਾ ਹੋ ਗਿਆ ਅਤੇ ਕਾਫੀ ਪੈਸੇ ਮਤਲਬ ਪਏ ਆ ਸਾਡੇ, ਜਿਹਦਾ ਰੱਖ ਲਾ ਵੀ
ਹਾਂ। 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 ਹੂੰ। ਹੂੰ।
ਐਨ ਆਈ ਵੀਰਾਂ ਦੇ ਬਹੁਤ ਪੈਸੇ ਆਏ।
ਇਸ ਪਿੰਡ ਦੇ ਲੱਗਣ ਵਾਲੇ ਨੇ। ਅਤੇ ਸਭ ਤੋਂ ਵੱਡਾ ਯੋਗਦਾਨ ਜਿਹੜਾ ਉਹ ਸਾਡੀ ਇਸ ਮੇਰੀ ਟਰਮ ਦੇ ਐਨ ਆਰ ਆਈ ਵੀਰਾਂ ਦਾ ਬਹੁਤ ਵੱਡਾ ਯੋਗਦਾਨ ਰਿਹਾ ਅਤੇ ਰਲ ਕੇ ਰਲ ਕੇ ਜਿਹੜਾ ਚਲੋ ਗੌਰਮੈਂਟ ਵੱਲੋਂ ਵੀ ਕਾਫੀ ਆਇਆ,
ਹੂੰ। ਹਾਂ, ਵਾਕਈ ਐਨ ਆਰ I ਦਾ ਬੜਾ। ਹੂੰ।
ਹਾਂ।
ਸਰਕਾਰ ਦੀਆਂ ਇੱਕ ਤਾਂ ਗ੍ਰਾਂਟ ਹੁੰਦੀ ਆ, ਇੱਕ ਕਈ ਸਕੀਮਾਂ ਹੁੰਦੀਆਂ, ਉਸ ਸਕੀਮਾਂ ਦੇ ਤਹਿਤ ਵੀ ਅਸੀਂ ਪਿੰਡ ਦਾ ਕੰਮ ਕਰਵਾਇਆ ਆ ਅਤੇ ਐਨ ਆਰ ਆਈ ਰਲ ਕੇ, ਸਾਰੇ ਰਲ ਕੇ ਜਾਣੀ ਕਿ ਕਾਫੀ ਸੋਹਣਾ ਕੰਮ ਹੋ ਗਿਆ।
ਹਾਂ। ਹਾਂ। ਹੂੰ।
ਆਹ ਇੱਥੇ ਆਹ ਜਿਹੜਾ ਦਰਵਾਜ਼ਾ ਆ, ਇਹ ਤਕਰੀਬਨ ਸੱਠ ਸਾਲ ਪਹਿਲਾਂ ਮਤਲਬ ਜਿਹੜਾ ਇਹ ਦਰਵਾਜ਼ਾ ਬਣਿਆ ਹੋਇਆ ਸੀਗਾ।
ਹਾਂ। ਅੱਛਾ।
ਔਰ ਮੇਰੇ ਉਸ ਵੇਲੇ ਵੀ ਬਾਬਾ ਜੀ ਸਰਪੰਚ ਸੀਗੇ, ਦੱਸਦੇ ਆ ਵੀ ਉਹਨਾਂ ਦੇ ਮਤਲਬ ਉਹਨਾਂ ਨੇ ਇਹ ਜਿਹੜੀ ਕੰਮ ਸ਼ੁਰੂ ਕੀਤਾ ਕਰਾਇਆ ਸੀਗਾ। ਇਹ ਦਰਵਾਜ਼ੇ ਦੀ ਹੁਣ ਹਾਲਤ ਜਿਹੜੀ ਖਸਤਾ ਹੋ ਚੁੱਕੀ ਸੀਗੀ ਔਰ ਇਹਨੂੰ ਰੀਕਨਸਟਰਕਟ ਰੀਕਨਸਟਰਕਟ ਕਰਕੇ ਤਕਰੀਬਨ ਕਾਫੀ ਪੈਸਾ ਲਾ ਕੇ ਇਹਦੇ 'ਤੇ ਲੈਂਟਰ ਲੂੰਟਰ ਪਾ ਕੇ ਇਹਨੂੰ ਮਤਲਬ ਜਿਹੜਾ ਇਹ ਬਣਾਇਆ। ਠੀਕ ਹੈ ਨਾ?
ਅੱਛਾ, ਇਹ ਕਰ ਰਹੇ ਹੋ ਲਗਾਤਾਰ ਤੁਸੀਂ ਕੰਮ, ਠੀਕ ਹੈ।
ਹਾਂ, ਅਤੇ ਫਿਰ ਸਾਡੇ ਇੱਕ ਵੈਟਰਨਰੀ ਹਸਪਤਾਲ ਸੀ, ਵੈਟਰਨਰੀ ਹਸਪਤਾਲ ਸੀ, ਉਹ ਵੀ ਮਤਲਬ ਸੱਠ ਸਾਲ ਪੁਰਾਣਾ, ਉਹਦੀ ਵੀ ਆ ਜਿਹੜੀਆਂ ਬਿਲਡਿੰਗ ਦੀ ਹਾਲਤ ਖਸਤਾ ਹੋ ਚੁੱਕੀ ਸੀਗੀ ਅਤੇ ਬਾਲੇ ਜਿਹੜੇ ਡਿੱਗਦੇ ਕਰਦੇ ਕਰਾਉਂਦੇ ਸੀਗੇ।
ਹੂੰ। ਠੀਕ ਹੈ। ਅੱਛਾ। ਹੂੰ।
ਇੱਥੋਂ ਤੱਕ ਗੱਲ ਮੈਂ ਸੁਣੀ ਸੀ ਵੀ ਜੇ ਇੱਥੇ ਪਿੰਡ ਵਾਲੇ ਸਾਨੂੰ ਹਸਪਤਾਲ ਦੀ ਬਿਲਡਿੰਗ ਨਹੀਂ ਬਣਾ ਕੇ ਦਿੰਦੇ ਤਾਂ ਇਹ ਹਸਪਤਾਲ ਹੋਰ ਕਿਸੇ ਪਿੰਡ ਲੈ ਜਾਣਾ, ਅਤੇ ਉੱਥੇ ਵੀ ਮਤਲਬ ਅਸੀਂ ਦੋ ਨਮਰੇ ਦੋ ਕਮਰੇ ਅਤੇ ਇੱਕ ਬਰਾਂਡਾ ਅਤੇ ਬਾਥਰੂਮ ਵਗੈਰਾ ਬਣਾ ਕੇ ਉਹ ਵੀ ਮਤਲਬ ਜਿਹੜਾ ਉਹ ਤਕਰੀਬਨ ਐਨ ਆਰ ਆਈ, ਇਹ ਇਹ ਪੈਸਾ ਜਿਹੜਾ ਐਨ ਆਰ ਆਈ ਦਾ ਲੱਗਾ, ਐਨ ਆਰ ਆਈ ਇਹ ਦਰਵਾਜ਼ੇ 'ਤੇ ਵੀ ਐਨ ਆਰ ਆਈ ਦਾ ਪੈਸਾ ਲੱਗਾ ਹੈ।
ਐਨ ਆਰ ਆਈਆਂ ਨੇ ਲਾਇਆ। ਹੂੰ।
ਜਿਹੜੇ ਛੱਪੜ ਬਣਾਏ ਆ ਉਹਨਾਂ 'ਤੇ ਵੀ ਐਨ ਆਰ ਆਈ ਦਾ ਕਾਫੀ ਯੋਗਦਾਨ ਹੈ ਅਤੇ ਉਹਦੇ ਵਿੱਚ ਸਰਕਾਰ ਦਾ ਵੀ ਯੋਗਦਾਨ ਹੈਗਾ।
ਹੂੰ।
ਫਿਰ ਸਾਡੇ ਜਿਹੜੀ ਇੱਕ ਪੀ ਐਚ ਸੀ ਚੱਲਦੀ ਸੀਗੀ, ਉਹ ਪ੍ਰਾਈਵੇਟ ਜਗ੍ਹਾ ਦੇ ਵਿੱਚ ਚੱਲਦੀ ਸੀਗੀ, ਅਤੇ ਫਿਰ ਜਦੋਂ ਇਸ ਨਵੀਂ ਸਰਕਾਰ ਦਾ, ਆਮ ਆਦਮੀ ਪਾਰਟੀ ਦੀ ਸਰਕਾਰ ਦੇ ਇੱਕ ਆਮ ਆਦਮੀ ਕਲੀਨਿਕ ਦੇਣ ਦਾ ਸੀਗਾ, ਉਹਦੀ ਵੀ ਪ੍ਰੋਵੀਜ਼ਨ ਸਾਡੇ ਪਿੰਡ 'ਚ ਆਈ ਸੀ।
ਹੂੰ। ਹਾਂ।
ਪਰ ਜਦੋਂ ਇਹ ਪਤਾ ਲੱਗਾ ਵੀ ਜਿੱਥੇ ਸਾਡੀ ਪੀ ਐਚ ਸੀ ਚੱਲਦੀ ਸੀ ਵੀ ਉਹ ਪ੍ਰਾਈਵੇਟ ਜਗ੍ਹਾ 'ਚ ਆ, ਪ੍ਰਾਈਵੇਟ ਬਿਲਡਿੰਗ 'ਚ ਆ, ਅਤੇ ਉਹਨਾਂ ਨੇ ਰਿਜੈਕਟ ਕਰ ਦਿੱਤੀ ਸੀ। ਪਰ ਕਾਫੀ ਕੋਸ਼ਿਸ਼ ਕੀਤੀ, ਕਾਫੀ ਕੋਸ਼ਿਸ਼ ਕਰਕੇ ਇਸ ਵੇਲੇ ਦੀ ਸਰਕਾਰ ਦੇ ਸਾਡੇ ਆਮ ਆਦਮੀ ਪਾਰਟੀ ਦੇ ਦਰਸ਼ਨ ਕੁਮਾਰ ਜੀ, ਉਹਨਾਂ ਦਾ ਕਾਫੀ ਯੋਗਦਾਨ ਆ ਵੀ ਉਸ ਆਮ ਆਦਮੀ ਕਲੀਨਿਕ ਨੂੰ ਮੁੜ ਕੇ ਪਾਸ ਕਰਾਉਣਾ ਇਸ ਪਿੰਡ ਦੇ ਲਈ, ਠੀਕ ਹੈ ਨਾ, ਕਿਉਂਕਿ ਉੱਥੇ ਜਿੱਥੇ ਸਾਡੀ ਪੀ ਐਚ ਸੀ ਚੱਲਦੀ ਸੀ ਉੱਥੇ ਨਹੀਂ ਅਸੀਂ ਆ ਸਕਦੀ।
ਅੱਛਾ। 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 ਹੂੰ।
ਇੱਕ ਹੋਰ ਸਾਡੇ ਕਮਿਊਨਿਟੀ ਸੈਂਟਰ ਸੀਗਾ, ਉਹ ਤਕਰੀਬਨ ਵਿਹਲੀ ਬਿਲਡਿੰਗ ਪਈ ਸੀ, ਉਹਦੇ ਵਿੱਚ ਮੰਨ ਲਓ ਆਮ ਆਦਮੀ ਕਲੀਨਿਕ ਲਿਆਂਦੀ। ਜਿਹੜੇ ਸਾਡੇ ਪਿੰਡ ਦੇ ਵਿੱਚ ਦੋ ਜਿਹੜੇ ਹੈਗੇ ਆ ਜਿਮ ਚੱਲਦੇ ਆ, ਇੱਕ ਤਾਂ ਮੁੰਡਿਆਂ ਦਾ ਮਤਲਬ ਜਿਹਦਾ ਵੱਖਰਾ, ਇੱਕ ਲੇਡੀਜ਼ ਜਿਮ ਆ।
ਹਾਂ। ਅੱਛਾ। ਹਾਂ। ਅੱਛਾ।
ਲੇਡੀਜ਼ ਜਿਮ ਜਿਹੜਾ ਇਸ ਵਾਰੀ ਮਤਲਬ ਬਣਾਇਆ, ਜਿਹਦੇ ਵਿੱਚ ਸਰਕਾਰ ਵੱਲੋਂ ਵੀ ਉਹਦੇ ਲਈ ਗ੍ਰਾਂਟ ਆਈ ਸੀਗੀ ਸਾਨੂੰ ਤਕਰੀਬਨ ਤਿੰਨ ਲੱਖ ਰੁਪਈਆ, ਅਤੇ ਬਾਕੀ ਜਿਹੜੇ ਆ ਉਹ ਐਨ ਆਰ ਆਈ ਵੀਰਾਂ ਨੇ ਅਤੇ ਕਾਫੀ ਯੋਗਦਾਨ ਪਾ ਕੇ ਲੇਡੀਜ਼ ਕਲੱਬ ਸਾਡੇ ਸੈਪਰੇਟ ਵੱਖਰਾ ਹੈ।
ਹਾਂ। ਅੱਛਾ। ਹਾਂ। ਹਾਂ। ਠੀਕ ਹੈ।
ਹਾਂ,
ਇਹ ਜਿਵੇਂ ਸਰਪੰਚ ਸਾਹਿਬ, ਆਮ ਤੌਰ ਤੇ ਅਸੀਂ ਦੇਖਦੇ ਹਾਂ ਕਿ ਕਹਿੰਦੇ ਨੇ ਕਿ ਪਿੰਡਾਂ ਦੇ ਪਿੰਡ ਜਿਹੜੇ ਗਲੀਆਂ ਨਾਲੀਆਂ ਤੋਂ ਉੱਪਰ ਨਹੀਂ ਉੱਠਦੇ, ਜਿਵੇਂ ਫਿਰ ਇਹ ਗਲੀਆਂ ਨਾਲੀਆਂ ਤਾਂ ਤੁਸੀਂ ਬਣਾਤੀਆਂ, ਜਿਵੇਂ ਉਹ ਵੱਡੇ ਪ੍ਰੋਜੈਕਟ ਵੀ ਦੱਸਦੇ, ਹੋਰ ਕੀ ਕੁਝ ਲੱਗਦਾ ਤੁਹਾਨੂੰ ਕਿ ਪਿੰਡ ਦੇ ਵਿੱਚ ਰਹਿ ਗਿਆ?
ਪਹਿਲੀ ਗੱਲ ਨੂੰ ਮੈਂ ਨਾਲ ਜੋੜਦਾ ਹੋਇਆ ਉਸ ਕੜੀ ਨਾਲ ਵੀ ਸਾਨੂੰ ਮਾਣ ਆ ਇਸ ਗੱਲ ਦਾ ਵੀ ਜਿੱਥੇ ਸਾਡੇ ਮਤਲਬ ਦੋ ਜਿਮ ਮੈਂ ਦੱਸਿਆ, ਇਸ ਤਰ੍ਹਾਂ ਸਾਡੇ ਪਿੰਡ ਦੇ ਦੋ ਕੋਚ ਜਿਹੜੇ ਕੁਲਵਿੰਦਰ ਸਿੰਘ ਦੋਸਾਂਝ ਅਤੇ ਸੋਮਨਾਥ ਜੀ ਮਤਲਬ ਜਿਹੜੇ ਹੈਗੇ ਆ ਅਤੇ ਉਹ ਕੋਚ ਆ, ਅਤੇ ਉਹਨਾਂ ਨੇ ਕਾਫੀ ਇਸ ਪਿੰਡ ਦੀ ਪਨੀਰੀ, ਪਿੰਡ ਨਹੀਂ ਇਲਾਕੇ ਦੀ ਪਨੀਰੀ ਨੂੰ ਸਾਂਭਿਆ ਹੋਇਆ।
ਹਾਂ। ਹਾਂ।
ਅਤੇ ਜਦੋਂ ਖੇਡਾਂ ਹੁੰਦੀਆਂ ਰਹਿੰਦੀਆਂ, ਉਹ ਤਕਰੀਬਨ ਸਾਡੇ ਪਿੰਡ ਦੇ ਜਿਹੜੇ ਛੋਟੀ ਪਨੀਰੀ ਆ, ਉਹ ਜਿਹੜੇ ਹੈਗੇ ਆ ਉਹ ਪਹਿਲਾ ਨੰਬਰ, ਫਸਟ ਨੰਬਰ ਤੇ ਜਾਂ ਸੈਕਿੰਡ ਨੰਬਰ ਤੇ ਆਉਂਦੀਆਂ ਹੀ ਟੀਮਾਂ ਰਹਿੰਦੀਆਂ ਮਤਲਬ।
ਹਾਂ। ਅੱਛਾ ਸਰਪੰਚ ਸਾਹਿਬ, ਮੈਂ ਦੇਖ ਰਿਹਾ ਕਿ ਘਰਾਂ ਨੂੰ ਕਾਫੀ ਤਾਲੇ ਲੱਗੇ ਹੋਏ ਨੇ, ਆ ਵੀ ਘਰ ਬੰਦ ਹੈ, ਉਹ ਵੀ ਬੰਦ ਹੈ, ਉਹ ਸਾਹਮਣੇ ਵੀ ਬੰਦ ਹੈ, ਇੱਧਰ ਵੀ ਬੰਦ ਹੈ।
ਹਾਂ
ਇਹ ਜ਼ਿਆਦਾ ਐਨ ਆਰ ਆਈ ਨੇ?
ਹਾਂ, ਤਕਰੀਬਨ ਮੰਨ ਲਓ ਜਿਹੜਾ ਸਾਡਾ ਪਿੰਡ ਜਿਹੜਾ ਉਹ ਐਨ ਆਰ ਆਈ ਆ, ਕਾਫੀ ਬਾਹਰ ਹੀ ਗਏ ਹੋਆ ਜੀ।
ਅੱਛਾ, ਇਹ ਤਾਂ ਮੈਨੂੰ ਲੱਗਦਾ ਗਲੀ ਸਾਰੀ ਮੈਨੂੰ ਸੁੰਨੀ ਜੀ ਲੱਗਣ ਦੀ, ਇੱਧਰ ਵੀ ਬੰਦ ਹੈ ਇਹ।
ਹਾਂਜੀ ਹਾਂਜੀ, ਹੈ ਇਸੇ ਤਰ੍ਹਾਂ ਜੀ, ਗੱਲ ਤੁਹਾਡੀ ਠੀਕ ਹੈ ਜੀ।
ਹਾਂ, ਜ਼ਿਆਦਾਤਰ ਬਾਹਰ ਨੇ।
ਹਾਂ, ਦੋਸਾਂਝ ਕਲਾਂ ਨਹੀਂ, ਵੈਸੇ ਜੇ ਦੇਖਿਆ ਜਾਵੇ ਤਾਂ ਪੰਜਾਬ ਦਾ ਖਾਸ ਕਰਕੇ ਦੁਆਬਾ ਏਰੀਆ ਜਿਹੜਾ ਉਹ ਬਾਹਰ ਹੀ ਹੈਗਾ ਮਤਲਬ।
ਹਾਂ,
ਹਾਂ,
ਅੱਛਾ ਠੀਕ ਹੈ। ਤੁਸੀਂ ਵੀ ਸੁਣਾਉਣਾ ਕੋਈ ਗਾਣਾ ਆਉਂਦਾ? ਸੁਣਾਓ।
Dosanjhanwala ਨਾਮ ਮੈਂ ਕਿਹਾ ਉੱਤੇ ਲਿਖਿਆ, ਖਾਸਾ ਜੋੜ ਲੱਗ ਜੂ ਮਟਾਉਣ ਵਾਸਤੇ, ਪੈਸੇ ਪੂਸੇ ਨਾਲੇ ਬੱਲੇ ਸੋਚੇ ਦੁਨੀਆ, ਜੱਟ ਪੈਸਾ ਹੋਇਆ ਬਸ ਛੋਣ ਵਾਸਤੇ।
ਹਾਂ, ਅੱਛਾ, ਤੁਸੀਂ ਮਿਲੇ ਦਿਲਜੀਤ ਨੂੰ?
ਹਾਂ।
ਇਹ ਤਾਂ ਨਿਆਣੇ ਨਿਆਣੇ ਦੀ ਮੈਨੂੰ ਲੱਗਦਾ ਜੀ ਜ਼ੁਬਾਨ ਤੇ ਗਾਣੇ ਚੜੇ ਹੋਏ ਨੇ।
ਬਿਲ ਬਿਲਕੁਲ ਬਿਲਕੁਲ ਜੀ, ਹਾਂ।
ਸੁਣਾਉਣਾ ਕੋਈ ਆਉਂਦਾ ਗਾਣਾ ਹੋਰ? ਆਜੋ ਉਰੇ ਆਜੋ ਲਾਗੇ। ਹਾਂ,
ਆਹਾ ਸੀਗਾ ਆਹਾਂ, ਜੇ ਤੂੰ ਨੱਚੀ ਨਾ ਨੱਚੀ ਨਾ ਗੋਰੀਏ, ਲਹਿੰਗੇ ਤੇ ਸ਼ਰਾਬ ਡੋਲ ਦੂੰ।
ਨਾ ਗੋਰੀਏ ਨੀ ਲਹਿੰਗੇ ਤੇ ਸ਼ਰਾਬ ਡੋਲ ਦੂੰ।
ਅੱਛਾ, ਤੁਹਾਡਾ ਘਰ ਕਿੱਥੇ? ਦਿਲਜੀਤ ਦੇ ਲਾਗੇ ਨੇ?
ਹਾਂਜੀ,
ਹਾਂਜੀ, ਲੱਗ ਗਈ ਆ।
ਹਾਂ,
ਮਤਲਬ ਇੱਥੋਂ ਜਾ ਕੇ ਉਹ ਟਰਨ ਲੈ ਕੇ ਬਸ ਨਾਲ ਹੀ ਆ।
ਅੱਛਾ ਠੀਕ ਹੈ, ਚਲੋ ਵਧੀਆ। ਤਾਂ ਇਹ ਬੱਚੇ ਨੇ ਤਾਂ ਬੜੀ ਵਧੀਆ ਇਸ ਪਿੰਡ ਦੇ ਵਿੱਚ ਡਿਵੈਲਪਮੈਂਟ ਵੀ ਹੋਈ ਹੈ। ਦਿਲਜੀਤ ਦੋਸਾਂਝ ਹੋਣਾ ਦੀਆਂ ਕਾਫੀ ਇੱਥੇ ਯਾਦਾਂ ਵੀ ਜੁੜੀਆਂ ਹੋਈਆਂ ਨੇ। ਤਾਂ ਸਭ ਤੋਂ ਵੱਡੀ ਗੱਲ ਇਹ ਹੈ ਕਿ ਐਡਾ ਵੱਡਾ ਸੁਪਰਸਟਾਰ ਹੋਣ ਦੇ ਬਾਵਜੂਦ ਵੀ ਦਿਲਜੀਤ ਦੋਸਾਂਝ ਹੋਣਾ ਨੇ ਆਪਣੇ ਪਿੰਡ ਦੇ ਨਾਲੋਂ ਨਾਤਾ ਨਹੀਂ ਤੋੜਿਆ, ਆਪਣੇ ਪਿੰਡ ਦੇ ਨਾਲ ਜਿਹੜਾ ਉਸੇ ਤਰੀਕੇ ਦੇ ਨਾਲ ਜੜ੍ਹਾਂ ਜੋੜ ਕੇ ਰੱਖੀਆਂ ਨੇ ਤੇ ਜਦੋਂ ਵੀ ਆਉਂਦੇ ਨੇ ਜਾਂ ਕਹਿੰਦੇ ਜਦੋਂ ਵੀ ਲੋੜ ਪੈਂਦੀ ਆ ਪਿੰਡ ਵਾਲਿਆਂ ਨੂੰ ਤਾਂ ਹਮੇਸ਼ਾ ਦਿਲਜੀਤ ਦੋਸਾਂਝ ਨਾਲ ਖੜ੍ਹਦੇ ਨੇ। ਦੇਖਦੇ ਰਹੋ Hashtag Punjab.